ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੰਨੀ ਨੂੰ ਸੋਹਣਾ ਆਉਂਦੀ ਸੀ ਉਹ ਸੱਤ ਤੋਂ ਲੱਗੀਆਂ ਕੋਸ਼ਿਸ਼ ਲੱਗੀਆਂ ਜਿੱਥੇ ਆਉਂਦੀ ਕਿੱਦ ਲੱਗੀਆਂ ਮੋ ਹਸਪੀਟਲ ਦਾ ਮਾਲਕ ਆ ਹੀ ਮੇਰੇ ਕ ਮੇਰੇ ਪਾਸ ਨੂੰ 16 ਤਰੀਕ ਨੂੰ ਫਾਈਲਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਕੀਤਾ ਮੈਨੂੰ ਗਨਮੈਲ ਵੀ ਦਿੱਤੇ ਬਹੁਤ ਭੱਜ ਦੌੜੀ ਕੀਤੀ ਪਰ ਜਿਹੜੇ ਸਸਾਰਤੀ ਅਨਸਰ ਨਹੀਂ ਫੜੇ ਗਏ ਹੁਣ ਫੇਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫੇਰ ਮੇਰੇ ਫਾਈਲਿੰਗ ਹੋਈਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦੇ ਸਟਾਫ ਦੇ ਬੰਦੇ ਸੀ ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਣੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਪਰ ਇਹ ਗੇ ਮੇਰੀ ਸੁਣਵਾਈ ਹੋਏ ਇਹ ਨਹੀਂ ਹੋਏ ਕਿ ਮੇਰੀ ਜਾਨੀ ਮਾਨੀ ਦਾ ਨਕ ਜਾਨ ਮਾਨ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਚੁਅਲੀ ਐਕਸ਼ਨ ਲਿਆ ਜਾਏ ਇਹ ਤੁਹਾਨੂੰ ਕਿਉਂ ਮਾਲੀ ਬਾਰ ਬਾਰ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ ਉਹ ਸਰ ਫਰੋਤੀ ਲੈਂਦੇ ਆ 50000 ਰੁਪਿਆ 50 ਲੱਖ ਰੁਪਿਆ ਉਹ ਮੈਂ ਇੱਥੇ 10000 ਰੁਪਏ 20-20 ਰੁਪਏ ਲੈਂਦਾ ਮੈਂ ਜਿਹੜਾ ਇੱਥੇ ਆਈਸੀਯੂ ਖੋਲਿਆ ਜਦੋਂ ਮੈਂ 50000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਇਹ ਸਾਥ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾੜ੍ਹ ਵੀ ਮਿਲੇ ਨੇ ਗਾੜ੍ਹ ਮਿਲੇ ਆ ਗਾੜ੍ਹ ਨਾਲ ਉਸਦਾ ਇਹ ਪੁਲਿਸ ਵੀ ਰਸਾਇਓਗ ਪੂਰਾ ਕਰਨ ਲਿਆ ਪੁਲਿਸ ਰਾਤੀ ਮੇਰ ਕੋ ਆ ਗਈ ਸੀ ਜੀ ਪੂਰੇ ਜਦੋਂ ਰਾਤੀ ਸਭ 12 ਵਜੇ ਆਏ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਵੀ ਦਿੱਤੀ ਆ ਉਹਨਾਂ ਵੱਲੋਂ ਤਾਂ ਜਲਵੇ ਕੋਈ ਕਮੀ ਨਹੀਂ ਕਰਦਾ ਪਰ ਮੈਂ ਆਪਣ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਤਾਇਨਾਤ ਕੀਤੇ ਜਾਏ ਤਾਂ ਕਿ ਇਹ ਇਹ ਸਹਿਮ ਦਾ ਉਹ ਅਲਾਉ ਨੰਬਰ ਆਇਆ ਹੋਇਆ ਹੈ ਕੱਲ ਹੀ ਕਾਲ ਕੋਈ ਆਈ ਕੋਈ ਕੱਲ ਕਾਲ ਲਿਆ ਆਂਦੀ ਸੀ ਮੈਂ ਬਲੌਕ ਚ ਪਾਰਤੀ ਆ ਦੋ ਤਿੰਨ ਕਾਲਾਂ ਆਈਆਂ ਮੈਂ ਆਹ ਦੀ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾਂ ਰਿਹਾ ਦਿਖਾਉਂਦਾ ਰਿਹਾ ਠੀਕ ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਜੀ ਐਕਸਟਰੂਸ਼ਨ ਕੋਰ ਨੂੰ ਲੈ ਕੇ ਸਾਬਾਜੀ ਉਹ ਟੋਲਰੈਂਸ ਹੈ ਐਂਡ ਸਾਡੇ ਕੋਲ ਇਨਫਾਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਤੇਰੇ ਮੁਖ ਕੋਲ ਪਹੁੰਚ ਗਈ ਸੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟ ਤੇ ਕੰਮ ਕਰ ਰਹੇ ਹਾਂ ਅਨ ਅਸ਼ੀਤ ਨੂੰ ਬਹੁਤ ਦਿਲ ਦੀ ਇਹਦਾ ਰਿਜ਼ਲਟ ਦੇਵਾ